ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ ਤੇ ਅੱਜ ਤੁਹਾਨੂੰ ਇੱਕ ਅਜਿਹੇ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਆਪਣੀ ਲਾਈਫ ਕੁੜੀ ਤੋਂ ਬਦਲ ਕੇ ਮੁੰਡੇ ਵਿੱਚ ਚੇਂਜ ਕੀਤੀ ਆ। ਪੈਦਾ ਕੁੜੀ ਹੋਈ ਸੀ ਤੇ ਪਰ ਉਹ ਮੁੰਡਾ ਬਣ ਗਿਆ। ਉਹਨਾਂ ਨੇ ਇਹ ਸਟੈਪ ਆਪਣੀ ਲਾਈਫ ਵਿੱਚ ਕਿਉਂ ਚੱਕਿਆ, ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਵੀਡੀਓ ਸਾਰੀ ਦੇਖਿਓ ਜਰੂਰ, ਕਿਉਂਕਿ ਬਹੁਤ ਇਨਫੋਰਮੇਸ਼ਨ ਵਾਲੀ ਵੀਡੀਓ ਆ, ਇੱਕ ਸੱਚੀ ਕਹਾਣੀ ਆ, ਜਮਾਂ ਸੱਚੀ। ਆਪਣੇ ਨਾਲ ਜੋ ਸ਼ਖਸ ਖੜਾ ਹੋਊਗਾ ਉਹ ਕੁੜੀ ਆ, ਪਰ ਉਹਨੇ ਆਪਣੇ ਆਪ ਨੂੰ ਚੇਂਜ ਕਰਕੇ ਮੁੰਡਾ ਬਣਾ ਲਿਆ। ਵੀਡੀਓ ਦੇਖੋ ਐਂਡ ਤੱਕ, ਆਜੋ ਬਈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ, ਤੁਸੀਂ ਜੁੜੇ ਹੋ ਲੋਕ ਪੰਜਾਬ ਟੀਵੀ ਦੇ ਨਾਲ। ਤੇ ਅੱਜ ਜਿਵੇਂ ਆਪਾਂ ਅਕਸਰ ਹੀ ਗੱਲਾਂ ਸੁਣਦੇ ਆ, ਇੰਟਰਵਿਊ ਸੁਣਦੇ ਆ ਪੰਜਾਬ ਦੇ ਵਿੱਚ, ਇੰਸਟਾਗ੍ਰਾਮ ਤੇ ਸੁਣਦੇ ਨੇ, ਕਹਿੰਦੇ ਹੁੰਦੇ ਆ ਪੰਜ ਦਰਿਆਵਾਂ ਦੀ ਧਰਤੀ ਆ ਪੰਜਾਬ, ਛੇਵਾਂ ਦਰਿਆ ਨਸ਼ਿਆਂ ਦਾ ਵਗ ਪਿਆ ਤੇ ਸੱਤਵਾਂ ਦਰਿਆ ਕਿਹੜਾ ਹੋਰ ਵਗਿਆ ਵਾ, ਜਿਹਨੂੰ ਕਹਿ ਦਿੰਦੇ ਆ ਆਪਾਂ ਇੰਸਟਾਗ੍ਰਾਮ ਤੇ ਐਵੇਂ ਟੈਂਪੂਆਂ ਦਾ ਚੱਲ ਪਿਆ ਵੀ ਇੰਸਟਾਗ੍ਰਾਮ ਤੇ ਕਹਿ ਦਿੰਦੇ ਆ ਵੀ ਜਿਹੜਾ ਮੁੰਡੇ ਆ ਨਾ ਵੀ ਉਹ ਕੁੜੀਆਂ ਬਣੀ ਜਾਂਦੇ ਆ। ਤੇ ਅੱਜ ਆਪਾਂ ਇੱਕ ਤੁਹਾਡੇ ਨਾਲ ਇੱਕ ਵੱਖਰਾ ਸ਼ਖਸ ਲੈ ਕੇ ਆਏ ਆ, ਆਪਣੇ ਨਾਲ ਖੜਾ ਬਾਈ ਜਗਦੀਪ। ਕੁੜੀਆਂ ਆਪਾਂ ਵੇਖਦੇ ਜਿਹੜੇ ਮੁੰਡੇ ਆ ਨਾ ਉਹ ਕੁੜੀਆਂ ਬਣੀ ਜਾਂਦੇ ਆ ਵੀ ਜਾਣੀ ਕਿ ਆਪਦਾ ਫੇਮ ਲੈਣ ਵਾਸਤੇ ਰੱਖ ਲਓ, ਭਲਾ ਕਿਵੇਂ ਰੱਖ ਲਓ, ਪਰ ਜੇ ਉਹ ਆਪਣੇ ਨਾਲ ਸ਼ਖਸ ਖੜਾ, ਇਹ ਕੁੜੀ ਤੋਂ ਮੁੰਡਾ ਬਣੇ ਆ, ਕੰਮ ਉਲਟਾ ਸਮਝ ਲਓ ਤੁਸੀਂ। ਜਿਹੜੇ ਇੰਸਟਾਗ੍ਰਾਮ ਤੇ ਆਪਾਂ ਵੀਡੀਓ ਦੇਖਦੇ ਆ ਅਕਸਰ, ਮੈਟ ਸੰਧੂ ਲਾ ਲਓ ਜਾਂ ਹੋਰ ਕਈ ਬਹੁਤ ਜਣੇ ਆ ਜਿਹੜੇ ਮੁੰਡੇ ਆ ਤੇ ਪਰ ਉਹਨਾਂ ਵਿੱਚ ਜਿਹੜੇ ਜਿਵੇਂ ਕਿ ਲੱਛਣ ਕੁੜੀਆਂ ਵਾਲੇ ਕਰਦੇ। ਤੇ ਆਪਣੇ ਨਾਲ ਅੱਜ ਬਾਈ ਜਗਦੀਪ ਖੜਾ, ਜਿਹੜੇ ਕਿ ਕੁੜੀ ਸੀ ਤੇ ਪਰ ਇਹ ਮੁੰਡਾ ਬਣਿਆ। ਆਪਾਂ ਸਾਰੀ ਜਿਹਨੇ ਲਾਈਫ ਦੀ ਸਟੋਰੀ ਸੁਣਦੇ ਆ। ਸਤਿ ਸ਼੍ਰੀ ਅਕਾਲ ਬਾਈ ਜਗਦੀਪ।
ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਠੀਕ ਹੋ?
ਵਧੀਆ, ਤੁਸੀਂ ਹੋਰ ਸਿਹਤ ਠੀਕ ਹੈ ਜਮਾ?
ਵਧੀਆ ਬਾਈ, ਵਧੀਆ।
ਦੱਸੋ ਪਹਿਲਾਂ ਤਾਂ ਦਰਸ਼ਕੋ ਐਂ ਦੱਸੋ ਤੁਹਾਨੂੰ ਕੀ ਲੱਗਦਾ ਮੁੰਡਾ ਜਾਂ ਕੁੜੀ, ਕਮੈਂਟ ਚ ਕਰਕੇ ਜਰੂਰ ਦੱਸਿਓ। ਤੇ ਬਾਈ ਪਹਿਲਾਂ ਤੁਸੀਂ ਐਂ ਦੱਸੋ, ਹੁਣ ਤੁਹਾਨੂੰ ਅਸੀਂ ਬਾਈ ਕਹੀਏ ਜਾਂ ਕੁੜੀ ਕਹਿ ਕੇ ਗੱਲ ਕਰੀਏ?
ਪ੍ਰੋਪਰ ਜਦੋਂ ਮੁੰਡੇ ਬਣ ਗਏ ਬਾਈ, ਬਾਈ ਕਹਿ ਕੇ ਗੱਲ ਕਰ ਪ੍ਰੋਪਰ।
ਮੁੰਡਾ ਬਣ ਕੇ ਪੂਰੇ। ਬਾਈ ਜਿਹੜੀ ਤੁਹਾਡੀ ਲਾਈਫ ਜਿਵੇਂ ਮਤਲਬ ਜਰਨੀ ਹੈ ਤੁਹਾਡੀ ਸ਼ੁਰੂ ਤੋਂ ਲੈ ਕੇ ਹਨਾ, ਸ਼ੁਰੂ ਤੋਂ ਲੈ ਕੇ ਹੀ ਤੁਹਾਡੇ ਵਿੱਚ ਇਹ ਸੀਗਾ ਫੀਲਿੰਗ ਸੀਗੀ ਮੁੰਡਿਆਂ ਵਾਲੀ ਜਾਂ ਅੱਗੇ ਆ ਕੇ ਹੌਲੀ ਹੌਲੀ ਸਿਸਟਮ ਵਧਿਆ ਇਹ?
ਨਹੀਂ ਵੀਰੇ, ਬਚਪਨ ਤੋਂ ਇੱਕ ਤਾਂ ਹੈ ਇਕੱਲੇ ਸੀ ਨਾ ਮੈਂ, ਕੋਈ ਬ੍ਰਦਰ ਸਿਸਟਰ ਹੈ ਨਹੀਂ, ਤੇ ਮਾਂ ਪਿਓ ਨੇ ਇੱਕ ਤਾਂ ਰੱਖਿਆ ਲਾਡਾਂ ਨਾਲ ਵੀ ਮੁੰਡਿਆਂ ਵਾਂਗੂ ਸੀਗਾ।
ਅੱਛਾ ਅੱਛਾ, ਠੀਕ ਹੈ, ਓਕੇ।
ਉਸ ਤੋਂ ਬਾਅਦ ਹੌਲੀ ਹੌਲੀ ਸਕੂਲ ਟਾਈਮ 'ਚ ਜਾਂਦੇ ਗਏ, ਉਹ ਫੀਲਿੰਗ ਹੀ ਮੁੰਡਿਆਂ ਵਾਲੀ ਬਣਦੀ ਗਈ ਮੇਰੀ।
ਜਾਣੀ ਕਿ ਤੁਸੀਂ ਜਿਹੜੇ ਸਕੂਲ ਦੇ ਹਾਂ,
ਜਿਵੇਂ ਰਹਿਣ ਸਹਿਣ ਸੀਗਾ ਨਾ ਮੇਰਾ, ਮੈਂ ਪ੍ਰੋਪਰ ਉਵੇਂ ਮੁੰਡਿਆਂ ਵਾਂਗੂ ਰਹਿਣਾ ਸਟਾਰਟ ਕਰਤਾ ਸੀ।
ਵੀ ਜਾਣੀ ਕਿ ਤੁਸੀਂ ਕੁੜੀਆਂ ਦੇ ਨਾਲ ਵਿਚਰੇ ਨਹੀਂ, ਮੁੰਡਿਆਂ ਨਾਲ ਵਿਚਰਦੇ ਸੀ।
ਜ਼ਿਆਦਾ ਮੁੰਡਿਆਂ ਨਾਲ, ਮੈਂ ਅੱਜ ਵੀ ਮੁੰਡਿਆਂ ਨਾਲ ਹੀ ਆਈ।
ਠੀਕ,
ਚੱਲ ਹੁਣ ਤਾਂ ਮੈਂ ਟਰਾਂਸਜੈਕਸ਼ਨ ਕਰਾ ਲਿਆ, ਉਸ ਤੋਂ ਪਹਿਲਾਂ ਵੀ ਮੈਂ ਜ਼ਿਆਦਾ ਮੁੰਡਿਆਂ ਨਾਲ ਰਹਿਣਾ ਪਸੰਦ ਕਰਦਾ ਸੀ।
ਹਾਂ, ਅਸੀਂ ਇਹੀ ਗੱਲ ਤੁਹਾਡੇ ਤੋਂ ਪੁੱਛਣੀ ਸੀਗੀ, ਜਿਵੇਂ ਵੀ ਮੰਨ ਲਾ ਤੁਸੀਂ ਸਕੂਲ ਟਾਈਮ ਦੇ ਵਿੱਚ ਤੁਸੀਂ ਮੰਨ ਲਾ ਤੁਹਾਡੇ ਪਿੰਡ ਦੇ ਰੱਖ ਲਓ ਮੁੰਡੇ ਜਿਹੜੇ ਤੁਹਾਨੂੰ ਜਾਣਦੇ ਸੀਗੇ ਨਾ, ਉਹਨਾਂ ਨੂੰ ਤਾਂ ਐ ਸੀ ਵੀ ਤੁਸੀਂ ਕੁੜੀ ਹੋ, ਪਰ ਤੁਸੀਂ ਥੋੜਾ ਸਰਕਲ ਸੀ ਜਿਹੜਾ ਰਹਿਣ ਸਹਿਣ ਸੀ ਉਹ ਮੁੰਡਿਆਂ ਨਾਲ ਸੀ।
ਹਾਂਜੀ। ਹਾਂਜੀ।
ਉਹ ਤੁਹਾਡੇ ਫਿਰ ਤੁਹਾਡੇ ਘਰ ਦੇ ਜਾਂ ਉਹ ਤੁਹਾਨੂੰ ਕੋਈ ਛੇੜਦੇ ਨਹੀਂ ਸੀਗੇ ਜਾਂ ਤਾਨੇ ਨਹੀਂ ਮਾਰਦੇ ਸੀ ਕੋਈ?
ਨਹੀਂ ਨਹੀਂ, ਮੇਰੇ ਘਰਦਿਆਂ ਨੇ ਅੱਜ ਤੱਕ ਮੈਨੂੰ ਕੋਈ ਨਹੀਂ ਰੋਕਿਆ ਵੀ ਹਾਂ ਤੂੰ ਮੁੰਡਿਆਂ ਨਾਲ ਕਿਉਂ ਰਹਿੰਦਾ ਆ।
ਹੂੰ
ਪਰ ਹਾਂ, ਜਿਹੜੇ ਮੁੰਡੇ ਨਾਲ ਦੇ ਸੀ, ਮੇਰੇ ਪਿੰਡ ਦੇ ਸੀਗੇ, ਠੀਕ ਆ, ਮੇਰੇ ਨਾਲ ਸਕੂਲ 'ਚ ਪੜ੍ਹਦੇ ਸੀ, ਉਹ ਵੀ ਖੁਦ ਮੈਨੂੰ ਕਹਿੰਦੇ ਸੀ, ਜੇ ਕਹਿੰਦੇ ਤੇਰੀ ਮੁੰਡਿਆਂ ਵਾਲੀ ਫੀਲਿੰਗ ਆ ਨਾ, ਤੇ ਕਹਿੰਦੇ ਤੂੰ ਖੁਦ ਨੂੰ ਆਪਣੇ ਆਪ ਨੂੰ ਚੇਂਜ ਕਰ ਲਾ।
ਹੂੰ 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 ਠੀਕ ਹੈ।
ਉਹ ਵੀ ਮੈਨੂੰ ਸਪੋਰਟ ਕਰਦੇ ਸੀ, ਪਰ ਉਹਨਾਂ ਨੇ ਕੋਈ ਗਲਤ ਗੱਲ ਨਹੀਂ ਕਹੀ ਵੀ ਹਾਂ ਤੂੰ ਕੁੜੀ ਆ, ਤੂੰ ਮੁੰਡਿਆਂ ਕੋਲ ਰਹਿੰਦੀ ਆ, ਅਸੀਂ ਤੇਰੇ ਨਾਲ ਗਲਤ ਕਰਾਂਗੇ ਜਾਂ ਕੋਈ ਗਲਤ ਕਮੈਂਟ ਅੱਜ ਤੱਕ ਨਹੀਂ ਕੀਤਾ ਜੀ ਮੈਨੂੰ ਕਿਸੇ ਨੇ।
ਸਪੋਰਟ ਕੀਤੀ ਹੈ। ਹੂੰ। ਹਜੇ ਤੱਕ ਜਾਣੀ ਕਿ ਤੁਸੀਂ ਇਹ ਤੁਹਾਡੇ ਤੇ ਕਦੇ ਕੋਈ ਰੇਸਿਜ਼ਮ ਨਹੀਂ ਹੋਇਆ?
ਕੋਈ ਨਹੀਂ, ਨਹੀਂ ਬਈ, ਕਦੇ ਵੀ ਨਹੀਂ ਹੋਇਆ ਜੀ ਇਹੋ ਜਿਹਾ।
ਜਿਵੇਂ ਆਪਾਂ ਬਈ ਅਕਸਰ ਦੇਖਦੇ ਹਾਂ ਆਪਣੀ ਕੁੜੀਆਂ ਦੀ ਜਦੋਂ ਗਰੋਥ ਹੁੰਦੀ ਹੈ ਨਾ, ਪਲੱਸ 2 ਵਿੱਚ ਜਾਂ 9th 10th ਵਿੱਚ ਜਾ ਕੇ ਸ਼ੇਪ ਬੋਡੀ ਦੀ ਬਦਲਣ ਲੱਗ ਜਾਂਦੀ ਹੈ ਨਾ ਕੁੜੀਆਂ ਦੀ, ਜਿਵੇਂ ਬ੍ਰੈਸਟ ਦੀ ਢਾਹ ਲਓ ਜਾਂ ਹਨਾ ਸ਼ੇਪ ਬਦਲਦੀ ਹੈ।
ਹੂੰ। ਹਾਂਜੀ।
ਤੁਹਾਡੇ ਇਹ ਸ਼ੇਪ ਜਦੋਂ ਬਦਲ ਰਹੀ ਸੀਗੀ ਤਾਂ ਉਸ ਟਾਈਮ 'ਤੇ ਤੁਹਾਨੂੰ ਕੀ ਫੀਲ ਹੁੰਦਾ ਸੀਗਾ, ਜਾਂ ਤੁਹਾਡਾ ਪਤਾ ਲੱਗਦਾ ਸੀਗਾ ਤੁਸੀਂ ਕੱਪੜੇ ਮੁੰਡੇ ਵਾਲੇ ਪਾਉਂਦੇ ਸੀਗੇ ਤਾਂ ਜਿਹੜੇ ਤੁਹਾਡੇ ਨਾਲ ਜਿਹਨਾਂ ਨਾਲ ਤੁਸੀਂ ਵਿਚਰਦੇ ਸੀਗੇ, ਮੁੰਡੇ ਲਾ ਲਓ ਕੁੜੀਆਂ ਲਾ ਲਓ, ਉਹਨਾਂ ਨੂੰ ਫਿਰ ਤੁਹਾਨੂੰ ਕੋਈ ਕਮੈਂਟ ਨਹੀਂ ਕਰਦੇ ਸੀ ਜਦੋਂ ਤੁਹਾਡੀ ਬੋਡੀ ਵੇਖ ਕੇ?
ਨਹੀਂ ਨਹੀਂ ਬਈ, ਮੇਰਾ ਨਾ ਇੱਕ ਕੁਦਰਤ ਵੱਲੋਂ ਹੀ ਕਹਿ ਦਈਏ ਜੇ ਆਪਾਂ ਵੀ ਰੱਬ ਵੱਲੋਂ ਇਹ ਸੀ ਕਿ ਮੇਰੇ ਇੰਨੀ ਜ਼ਿਆਦਾ ਗਰੋਥ ਹੈ ਵੀ ਨਹੀਂ ਸੀ।
ਬੋਡੀ ਦੀ ਗਰੋਥ ਇੰਨੀ ਨਹੀਂ ਸੀ।
ਨਹੀਂ, ਕਦੇ ਨਹੀਂ ਸੀਗੀ।
ਠੀਕ ਹੈ। ਹੂੰ।
ਤੇ ਉਹ ਜ਼ਿਆਦਾਤਰ ਜਦੋਂ ਦੇਖਦੇ ਸੀ ਨਾ, ਉਹ ਕਦੇ ਫੀਲ ਹੀ ਨਹੀਂ ਕਰ ਸਕਦੇ ਸੀ ਵੀ ਹਾਂ ਇਹ ਕੁੜੀ ਹੈ ਕਿ ਮੁੰਡਾ ਹੈ। ਮੇਰੇ ਟੀਚਰ ਵੀ ਮੈਨੂੰ ਕਹਿ ਦਿੰਦੇ ਸੀ।
ਠੀਕ ਹੈ।
ਜਿਵੇਂ ਹੁਣ ਅੱਜ ਮੰਨ ਲਓ ਮੇਰੇ 25 ਸਾਲ ਦੀ ਏਜ ਆ।
ਅੱਛਾ, ਤੁਸੀਂ 25 ਸਾਲ ਦੀ ਏਜ ਹੈ।
ਮੇਰੀ 25 ਸਾਲ ਦੀ।
ਵੇਖੋ ਦਰਸ਼ਕੋ, 25 ਸਾਲ ਦੀ ਏਜ ਆ ਬਾਈ ਜਗਦੀਪ ਦੀ। ਵਾਰ ਆਪਾਂ ਵੇਖਣ ਨੂੰ ਆਪਾਂ ਕਹਿ ਸਕਦੇ ਹਾਂ ਜਿਵੇਂ ਜਵਾਕ ਹੁੰਦਾ ਨਾ, ਆਪਾਂ ਅਕਸਰ ਕਹਿੰਦੇ ਹਾਂ ਵੀ 18 19 ਸਾਲ ਦੇ ਜਵਾਕ ਜਿਹਾ ਲੱਗਦਾ ਵੇਖਣ ਨੂੰ, ਤੁਹਾਨੂੰ ਕੋਈ ਕਹਿ ਨਹੀਂ ਸਕਦਾ 25।
ਜ਼ਿਆਦਾਤਰ ਤਾਂ ਜਿਵੇਂ ਹੁਣ ਪੁਲਿਸ ਵਾਲੇ ਹੈਗੇ ਆ ਨਾ, ਜੋ ਸਾਲ ਪਹਿਲਾਂ ਜੋ ਮੈਂ ਨਹੀਂ ਚੇਂਜ ਹੋਇਆ ਸੀ, ਉਸ ਤੋਂ ਪਹਿਲਾਂ ਵੀ ਮੈਨੂੰ ਪੁਲਿਸ ਵਾਲੇ ਕਹਿੰਦੇ 14-15 ਸਾਲ ਦਾ ਜਵਾਕ ਆ, ਤੂੰ ਮੋਟਰਸਾਈਕਲ ਕਿਉਂ ਲਈ ਫਿਰਦਾ।
ਹਾਂ। ਹੂੰ। ਅੱਛਾ।
ਮੈਨੂੰ ਉਦੋਂ ਵੀ ਕਹਿੰਦੇ, ਜਦੋਂ ਆਪਣਾ ਵੀ ਆਇਡੈਂਟੀ ਕਾਰਡ ਦਿਖਾਉਂਦੇ ਸੀ, ਉਹ ਕਹਿੰਦੇ ਠੀਕ ਹੈ ਜੀ, ਓਕੇ। ਮੈਨੂੰ ਕੋਈ ਦੇਖ ਕੇ ਜੱਜ ਹੀ ਨਹੀਂ ਕਰਦਾ ਸੀ ਵੀ ਹਾਂ ਵੀ ਤੇਰੀ 25 ਸਾਲ ਦੀ ਉਮਰ ਹੋ।
ਫਿਰ ਵੀ ਜਾਣੀ ਕਿ ਤੁਸੀਂ ਤੁਹਾਡੀ ਜਿਹੜੀ ਬੋਡੀ ਦੀ ਸਟਰਕਚਰ ਸੀਗਾ ਪਹਿਲਾਂ ਤੋਂ ਹੀ ਮੁੰਡਿਆਂ ਵਾਲਾ ਸੀ, ਵੀ ਕੁੜੀਆਂ ਵਾਲਾ ਤੁਹਾਡੇ ਵਿੱਚ ਆਇਆ ਨਹੀਂ ਗਾ।
ਨਹੀਂ ਨਹੀਂ, ਪਹਿਲਾਂ
ਫਿਰ ਜਦੋਂ ਤੁਸੀਂ ਮੰਨ ਲਾ ਆਪਣੇ ਆਪ ਨੂੰ ਚੇਂਜ ਕਰਵਾਉਣੇ ਆ ਨਾ, ਇਹ ਤੁਹਾਡਾ ਜਿਹੜੀ ਮੈਡੀਕਲ ਟਰਮ ਚੱਲਦੀ ਹੈ, ਇਹ ਕਦੋਂ ਤੇ ਕਿੱਥੋਂ ਕਰਵਾਇਆ ਤੁਸੀਂ?
ਮੈਂ ਇਹ ਕਰਵਾਇਆ ਸੀ 2022 ਚ ਦਿੱਲੀ ਤੋਂ।
ਦਿੱਲੀ ਤੋਂ।
ਹਾਂਜੀ ਬਈ, ਦਿੱਲੀ ਤੋਂ ਕਰਵਾਇਆ ਸੀ।
ਠੀਕ ਹੈ। ਹੂੰ।
ਘੱਟੋ ਘੱਟ ਇਹਦਾ ਖਰਚਾ ਨੋਰਮਲ 2 ਤੋਂ 3 ਲੱਖ ਰੁਪਇਆ ਪ੍ਰੋਪਰ ਆ ਜਾਂਦਾ।
ਠੀਕ ਹੈ। ਜਿਹੜਾ ਤੁਹਾਡਾ ਮੈਡੀਕਲ ਦਾ ਸਿਸਟਮ ਹੈ ਪ੍ਰੋਪਰ ਪੂਰਾ ਹੋ ਚੁੱਕਿਆ ਹੈ ਜਾਂ ਹਜੇ ਕੁਛ ਰਹਿੰਦਾ ਹੈ?
ਨੋਰਮਲ ਵੀਰੇ 30-40% ਹਲੇ ਰਹਿੰਦਾ ਆ।
ਠੀਕ ਹੈ।
60-70 ਹੋ ਗਿਆ ਆ।
ਠੀਕ ਹੈ।
ਉਹਦੀ ਮੇਰੀ ਜਿਵੇਂ ਹੁਣ ਆਪਾਂ ਕਹਿੰਦੇ ਹਾਂ ਦਾੜੀ ਦੀ ਗਰੋਥ ਆਉਣੀ ਆ ਹੈ ਨਾ, ਥੋੜ੍ਹੀ ਜਿਹੀ ਆਵਾਜ਼ ਚੇਂਜ ਹੋਣੀ, ਭਾਰੀ ਹੋਣੀ, ਜਾਂ ਮੁੰਡੇ ਦੀ ਆਵਾਜ਼ ਭਾਰੀ ਆ, ਉਹਦੀ ਮੇਰੀ ਮੈਡੀਸਿਨ ਚੱਲ ਰਹੀ ਹੈ।
ਹੂੰ। ਹੂੰ। ਠੀਕ ਹੈ।
ਉਸ ਤੋਂ ਬਾਅਦ ਵੀ ਪ੍ਰੋਪਰ ਵੀ ਮਤਲਬ ਲੱਗੂਗਾ ਜੀ, ਸਾਲ ਕੁ ਲੱਗੂਗਾ ਹਾਲੇ ਪ੍ਰੋਪਰ ਬਣਨ 'ਚ।
ਹੂੰ। ਇਹ ਤੁਹਾਡੇ ਜਿਵੇਂ ਮਤਲਬ ਆਪਾਂ ਅਕਸਰ ਕਹਿੰਦੇ ਵੀ ਤੁਹਾਨੂੰ ਕੁੜੀਆਂ ਵਾਲੀ ਫੀਲਿੰਗ ਅੱਜ ਤੱਕ ਕਦੇ ਵੀ ਨਹੀਂ, ਜਿਵੇਂ ਆਪਾਂ ਮੰਨ ਲਾ ਸਕੂਲ ਦੇ ਵਿੱਚ ਪੜ੍ਹਦੇ ਹਾਂ, ਕਾਲਜ ਵਿੱਚ ਜਾਂਦੇ ਹਾਂ, ਆਪਾਂ ਅਕਸਰ ਹੀ ਸਵਾਲ ਹੁੰਦੇ ਆ ਮੁੰਡਿਆਂ ਦੇ, ਆਪਾਂ ਕਹਿੰਦੇ ਫਲਾਨੀ ਕੁੜੀ ਨਾਲ ਗੱਲ ਕਰਨੀ ਹੈ ਨਾ ਅਸੀਂ, ਜਾਂ ਕੁੜੀਆਂ ਵੀ, ਕੁੜੀਆਂ ਦੇ ਕੋਈ ਕ੍ਰਸ਼ ਹੁੰਦਾ।
ਹੂੰ। ਹੂੰ। ਹੂੰ।
ਤੁਹਾਡਾ ਕੋਈ ਇਹੋ ਜਿਹਾ ਕੋਈ ਤੁਹਾਡੇ ਨਾਲ ਐਕਸੀਡੈਂਟ ਹੋਇਆ, ਤੁਹਾਨੂੰ ਕਿਸੇ ਨੇ ਪ੍ਰਪੋਜ਼ ਕੀਤਾ ਹੋਵੇ ਕੁੜੀ ਸਮਝ ਕੇ?
ਮੈਨੂੰ ਕੁੜੀ ਸਮਝ ਕੇ ਤਾਂ ਨਹੀਂ ਕੀਤਾ ਜੀ, ਜ਼ਿਆਦਾਤਰ ਜਿਵੇਂ ਮੈਂ ਮੁੰਡਿਆਂ ਵਾਂਗੂ ਰਹਿੰਦਾ ਸੀ, ਮੇਰਾ ਨਹੀਂ ਪਤਾ ਲੱਗਦਾ ਸੀ ਪਲੱਸ ਵਨ 'ਚ।
ਅੱਛਾ, ਮਤਲਬ ਕਿ ਬਚਪਨ ਤੋਂ ਤੁਸੀਂ ਬੋਏਕਾਟ ਹੀ ਰੱਖਿਆ?
ਕੁੜੀ ਨੇ ਬਚਪਨ ਤੋਂ ਕੁੜੀ ਨੇ ਜ਼ਰੂਰ ਮੈਨੂੰ ਕੀਤਾ ਸੀਗਾ, ਪਰ ਅੱਜ ਤੱਕ ਮੁੰਡੇ ਨੇ ਨਹੀਂ ਕੀਤਾ, ਕਿਉਂਕਿ ਮੁੰਡਿਆਂ ਨੂੰ ਪਤਾ ਵੀ ਮੇਰੀ ਫੀਲਿੰਗ ਹੀ ਹੈ ਨਹੀਂ ਇਹ।
ਅੱਛਾ। ਨਹੀਂ, ਕੁੜੀ ਨੇ ਕਿਵੇਂ, ਤੁਸੀਂ ਜ਼ਰੂਰ ਆਪਣੇ ਦਰਸ਼ਕਾਂ ਨੂੰ ਕਿੱਸਾ ਦੱਸੋ, ਕੁੜੀ ਨੇ ਤੁਹਾਨੂੰ ਪ੍ਰਪੋਜ਼ ਕਰਤਾ ਸੀ?
ਉਹ ਤਾਂ ਮੈਨੂੰ ਤਾਂ ਖੁਦ ਨੂੰ ਨਹੀਂ ਪਤਾ ਸੀ ਵੀ ਪਿਆਰ ਚੀਜ਼ ਕੀ ਹੁੰਦੀ ਆ, ਪਲੱਸ 1 'ਚ ਸੀ ਉਦੋਂ ਮੈਂ।
ਠੀਕ ਹੈ।
ਜਦੋਂ ਮੈਨੂੰ ਕੁੜੀ ਨੇ ਆ ਕੇ ਕਿਹਾ ਵੀ ਇੱਦਾਂ ਕਰਕੇ ਮੈਂ ਤੇਰੀ ਫਰੈਂਡ ਬਣਨਾ, ਮੈਂ ਕਿਹਾ ਨੋਰਮਲ ਆਪਾਂ ਫਰੈਂਡ ਹੁੰਦੇ ਹੀ ਆ, ਮੈਂ ਕਿਹਾ ਆਪਾਂ ਹੈਗੇ ਆ।
ਹੂੰ। ਹੂੰ।
ਫਿਰ ਮੈਨੂੰ ਦੂਜੀ ਨੇ ਦੱਸਿਆ, ਕਹਿੰਦੀ ਐਵੇਂ ਫਰੈਂਡ ਨਹੀਂ ਕਹਿ ਰਹੀ, ਇਹ ਗਰਲਫਰੈਂਡ ਕਹਿ ਰਹੀ। ਮੈਂ ਕਿਹਾ ਉਹ ਕੀ ਹੁੰਦਾ?
ਹੂੰ।
ਮੈਨੂੰ ਉਹਨੇ ਸਾਰਾ ਕੁਝ ਸਮਝਾਇਆ। ਉਸ ਤੋਂ ਬਾਅਦ ਪਿਆਰ ਦੇ ਚੱਕਰਾਂ 'ਚ ਪਏ, ਅੱਜ ਤੱਕ ਉੱਥੇ ਹੀ ਫਿਰਦੇ।
ਅੱਛਾ, ਮਤਲਬ ਉਸ ਟਾਈਮ ਤੁਹਾਨੂੰ ਪਤਾ ਹੀ ਨਹੀਂ ਸੀਗਾ।
ਜਮਾਂ ਨਹੀਂ ਪਤਾ ਸੀ ਵੀ ਹਾਂ ਪਿਆਰ ਹੁੰਦੀ ਕੀ ਚੀਜ਼ ਆ, ਕੀ ਕੁਛ ਹੁੰਦਾ ਇਹ 'ਚ।
ਠੀਕ ਹੈ। ਹੂੰ।
ਉਸ ਤੋਂ ਬਾਅਦ ਜਦੋਂ ਮੈਨੂੰ ਹੌਲੀ ਹੌਲੀ ਵੀ ਦਿਨ ਬੀਤਦੇ ਗਏ ਹੈ ਨਾ, ਵੀ ਹੌਲੀ ਹੌਲੀ ਪਤਾ ਲੱਗਿਆ ਵੀ ਇਸ 'ਚ ਐਵੇਂ ਪਿਆਰ ਆਹ ਚੀਜ਼ ਹੁੰਦੀ ਹੈ।
ਹੂੰ। ਹੂੰ।
ਫਿਰ ਉਸ ਤੋਂ ਬਾਅਦ ਉਹਨੇ ਛੱਡਤਾ ਸੀ ਪਲੱਸ 2 ਤੋਂ ਬਾਅਦ।
ਠੀਕ ਹੈ।
ਫਿਰ ਦੂਜੀ ਕੁੜੀ ਨੇ ਗੱਲ ਕੀਤੀ ਸੀਗੀ।
ਠੀਕ ਹੈ।
ਇਹ ਘੱਟੋ ਘੱਟ ਵੀ ਮੈਂ ਦੋ ਤਿੰਨਾਂ ਨਾਲ ਕੀਤੀ ਆ, ਵੀ ਧੋਖੇ ਵੀ ਖਾਧੇ, ਰੋਇਆ ਵੀ ਬਹੁਤ ਆਈ ਬਸ।
ਅੱਛਾ। ਠੀਕ। ਵੇਖੋ ਬਈ ਦਰਸ਼ਕੋ, ਆਪਾਂ ਕਹਿ ਸਕਦੇ ਹਾਂ ਬਈ ਟਰਾਂਸਜੈਂਡਰ ਜਿਵੇਂ ਆਪਾਂ ਅਕਸਰ ਵੇਖਦੇ ਹਾਂ, ਉਸ ਹਿਸਾਬ ਨਾਲ ਬਈ ਸੀ ਕੁੜੀ, ਪਰ ਅੱਜ ਦੇ ਟਾਈਮ ਦੇ ਵਿੱਚ, ਪ੍ਰੈਜ਼ੈਂਟ ਟਾਈਮ ਦੇ ਵਿੱਚ ਮੁੰਡਾ ਬਣਨਾ। ਇਹਨਾਂ ਦੀ ਫੀਲਿੰਗ ਮੁੰਡਿਆਂ ਵਾਲੀ ਸੀ, ਕਦੇ ਇਹਨਾਂ ਨੂੰ ਕੁੜੀਆਂ ਵਾਲੀ ਫੀਲਿੰਗ ਆਈ ਨਹੀਂ ਗੀ। ਬਈ ਆਪਾਂ ਅਕਸਰ ਇੰਸਟਾਗ੍ਰਾਮ ਤੇ ਜਿਹੜੇ ਵੇਖਦੇ ਹਾਂ ਆਪਾਂ ਹਨਾ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ ਬਈ ਮੈਟ ਸੰਧੂ ਨਾਲ ਆਪਾਂ ਨਾਂ ਹੀ ਲੈ ਦਿੰਦੇ ਹਾਂ, ਮੈਟ ਸੰਧੂ ਲਾ ਲਓ ਜਾਂ ਹੋਰ ਬਹੁਤ ਹੈ, ਰੀਲਾਂ ਪਾਉਂਦੇ ਆ ਹਨਾ, ਉਹ ਹੈ ਮੁੰਡੇ ਆ ਪਰ ਲੱਛਣ ਕੁੜੀਆਂ ਵਾਲੇ ਕਰ ਰਹੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੇਨ ਤਾਂ ਮੈਂ ਇਹ ਕਹੂੰ, ਜਿਹੜੇ ਮੁੰਡੇ ਕੁੜੀਆਂ ਬਣੀ ਜਾਂਦੇ, ਕੁੜੀਆਂ ਮੁੰਡੇ ਬਣੀ ਜਾਂਦੀ ਆ, ਮੈਂ ਨਹੀਂ ਕਹਿੰਦਾ ਇਕੱਲੇ ਮੁੰਡਿਆਂ ਨੂੰ ਗਲਤ ਨਹੀਂ ਕਹਿੰਦਾ ਵੀ ਹਾਂ ਕੁੜੀਆਂ ਕਿਉਂ ਬਣ ਰਹੇ ਆ, ਨਾ ਮੈਂ ਗਲਤ ਕਹਾਂ, ਕਿਉਂਕਿ ਅਗਲੇ ਦੀ ਅਲੱਗ-ਅਲੱਗ ਫੀਲਿੰਗ ਹੁੰਦੀ ਹੈ।
ਹੂੰ। ਹੂੰ।
ਜੇ ਮੇਰੀ ਫੀਲਿੰਗ 'ਚ ਮੈਨੂੰ ਕੋਈ ਕਵੇ ਮੈਨੂੰ ਵੀ ਗੁੱਸਾ ਆਊਗਾ।
ਹੂੰ।
ਪਰ ਇਹ ਗੱਲ ਆ, ਜਿਵੇਂ ਹੁਣ ਮੁੰਡੇ ਕੁੜੀਆਂ ਬਣੀ ਜਾਂਦੇ ਆ, ਉਹਨਾਂ ਨੂੰ ਇਹ ਕਹਿਣਾ ਵੀ ਜਾਂ ਤਾਂ ਤੁਸੀਂ ਵੀ ਦਾੜੀ ਕਟਾ ਦਿਓ ਆਪਦੀ, ਪ੍ਰੋਪਰ ਬਣ ਜਾਓ ਹਨਾ, ਵੀ ਮੈਡੀਸਿਨ ਚਲਾ ਲਓ ਆਪਦੀ।
ਹੂੰ। ਹਾਂ। ਹੂੰ। ਹੂੰ।
ਪਰ ਹੁਣ ਜਿਵੇਂ ਇੰਸਟਾ ਤੇ ਅੱਧੇ ਲੋਕ ਉਹਨਾਂ ਨੂੰ ਗਾਲਾਂ ਵੀ ਕੱਢੀ ਜਾਂਦੇ ਆ, ਨਾਲੇ ਗਾਲਾਂ ਕੱਢਦੇ ਨਾਲ ਲਾਈਕ ਕਰਦੇ, ਉਹ ਚਾਰ ਵੀਰ ਵੱਧ ਬਣਾਉਂਦੇ ਆ।
ਹੂੰ। ਹਾਂ।
ਜਾਂ ਤਾਂ ਤੁਸੀਂ ਉਹਨੂੰ ਲਾਈਕ ਨਾ ਕਰੋ, ਫਿਰ ਉਹ ਬੰਦਾ ਕਹੂਗਾ ਵੀ ਹਾਂ ਵੀ ਮੈਨੂੰ ਕੋਈ ਲਾਈਕ ਨਹੀਂ ਕਰ ਰਿਹਾ, ਮੈਨੂੰ ਚੇਂਜ ਕਰਨਾ ਪੈਣਾ ਆਪਣੇ ਆਪ ਨੂੰ।
ਹੂੰ। ਹੂੰ।
ਆਪਣੀ ਜਿਹੜੇ ਲੋਕ ਆ ਨਾ, ਇਹ ਪਹਿਲਾਂ ਕੁਛ ਹੋਰ ਕਹਿੰਦੇ ਆ ਤੇ ਅੰਦਰੋਂ ਕੁਛ ਹੋਰ ਨੇ।
ਮਤਲਬ ਕਹਿਣ ਦਾ ਭਾਵ ਵੀ ਜਿਹੜੇ ਆਪਾਂ ਇੰਸਟਾਗ੍ਰਾਮ ਤੇ ਦੇਖਦੇ ਆ, ਉਹਨਾਂ ਦੀ ਦਾੜੀ ਵੀ ਹੁੰਦੀ ਹੈ ਨਾ, ਪਰ ਉਹ ਲੱਛਣ ਕੁੜੀਆਂ ਵਾਲੇ ਕਰਦੇ, ਵੀ ਸਿਰਫ ਵਿਊ ਲਾਈਕ ਲੈਣ ਦੇ ਮਾਰੇ ਉਹ ਚੱਲੀ ਜਾਂਦਾ ਕੰਮ।
ਲਾਈਕ ਵਿਊ ਜ਼ਿਆਦਾਤਰ ਤਾਂ ਅੱਜ ਕੱਲ੍ਹ ਨਾ ਪੈਸਾ ਮੇਨ ਹੋ ਗਿਆ ਬਈ।
ਠੀਕ ਹੈ।
ਜਿੱਥੇ ਪੈਸਾ ਹੁਣ ਮਿਲਦਾ, ਹੁਣ ਆਪਾਂ ਉੱਥੇ ਕੁਛ ਵੀ ਕਰਨਾ ਪੈ ਜੇ ਬੰਦਾ ਕਰਦਾ, ਅੱਜ ਕੱਲ੍ਹ ਦੇ ਜ਼ਮਾਨੇ 'ਚ ਤਾਂ ਕਰਦਾ ਹੀ ਕਰਦਾ।
ਹੂੰ। ਹੂੰ।
ਹੁਣ ਮੈਂ ਉਹਨਾਂ ਨੂੰ ਜਿਵੇਂ ਇੰਸਟਾਗ੍ਰਾਮ 'ਤੇ ਚੱਲੀ, ਮੈਂ ਉਹਨਾਂ ਨੂੰ ਕਹੂੰਗਾ ਵੀ ਮਤਲਬ ਜੇ ਤੁਸੀਂ ਵੀਡੀਓ ਬਣਾਉਣੀ ਆ ਪ੍ਰੋਪਰ, ਤੁਸੀਂ ਕੁੜੀਆਂ ਵਾਲੇ ਕੱਪੜੇ ਪਾਉਂਦੇ ਹੋ, ਚਲੋ ਬਣ ਜਾਂਦੇ ਹੋ, ਫਿਰ ਥੋੜ੍ਹੀ ਦਾੜੀ ਦੀ ਕਟਿੰਗ ਕਰਕੇ ਵੀ ਬਣਾ ਸਕਦੇ ਹੋ।
ਹੂੰ। ਹੂੰ। ਹਾਂ।
ਫਿਰ ਜ਼ਿਆਦਾ ਨਾਲ ਤੁਹਾਨੂੰ ਵੀ ਵਧੀਆ ਲੱਗੂਗਾ, ਨਾਲ ਦੇਖਣ ਵਾਲੇ ਨੂੰ ਵਧੀਆ ਲੱਗੂਗਾ, ਕਿਉਂਕਿ ਇਹਨਾਂ ਨੂੰ ਦੇਖ ਕੇ ਨਾ ਵੀ ਸਾਰੀ ਦੁਨੀਆ, ਜਵਾਕ ਅੱਜ ਕੱਲ੍ਹ ਖਰਾਬ ਹੋ ਰਹੀ ਹੈ।
ਹੂੰ। ਹਾਂ ਬਈ, ਮੈਂ ਤੁਹਾਨੂੰ ਇੱਕ ਸਵਾਲ ਕਰਨਾ ਚਾਹੁੰਦਾ, ਜਿਵੇਂ ਮਤਲਬ ਤੁਸੀਂ ਤੁਹਾਡੇ ਜਿਵੇਂ ਤੁਸੀਂ ਕੁੜੀ ਤੋਂ ਮੁੰਡਾ ਬਣਿਆ ਨਾ, ਤੁਹਾਡੀ ਹੁਣ 25 ਸਾਲਾਂ ਦੀ ਉਮਰ ਹੋ ਗਈ ਹੈ, ਕੋਈ ਤੁਹਾਨੂੰ ਹੋਰ ਕੋਈ ਤੁਹਾਨੂੰ ਇੱਦਾਂ ਦਾ ਤੁਹਾਡੇ ਨਾਲ ਦਾ ਸ਼ਖਸ ਮਿਲਿਆ ਕੋਈ ਜਿਹੜੀ ਕੁੜੀ ਤੋਂ ਮੁੰਡਾ ਬਣਿਆ ਹੋਵੇ, ਕੋਈ ਹੋਰ ਤੁਹਾਡੇ ਨਾਲ ਮਿਲਿਆ ਹੋਵੇ ਤੁਹਾਨੂੰ?
ਮੇਰੇ ਨਾਲ ਹੈ ਤਾਂ ਹੈਗੇ ਬਹੁਤ ਨੇ, ਸਰਕਲ ਵਿੱਚ ਬਹੁਤ ਨੇ, ਪਰ ਇੱਦਾਂ ਆ ਕਿ ਉਹ ਪ੍ਰੋਪਰ ਮੁੰਡੇ ਨਹੀਂ ਬਣੇ ਹਾਲੇ।
ਸਰਕਲ ਦੇ ਵਿੱਚ ਹੈ? ਠੀਕ ਹੈ। ਇਹਦਾ ਕੀ ਕਾਰਨ, ਇਹਦਾ ਤੁਸੀਂ ਕਾਰਨ ਕੀ ਸਮਝਦੇ ਹੋ? ਕੋਈ ਘਰਦਿਆਂ ਤੋਂ ਡਰਦੇ ਨਹੀਂ ਜਾਂ ਆਪਣੀ ਫੀਲਿੰਗ ਦੱਸ ਰਹੇ ਜਾਂ ਕੀ ਚੱਕਰ ਕੀ ਹੈ?
ਮੇਨ ਤਾਂ ਇਹ ਕਈ ਤਾਂ ਕਹਿ ਦਿੰਦੇ ਆ ਸਾਡੇ ਕੋਲ ਪੈਸੇ ਹੈ ਨਹੀਂ।
ਹੂੰ।
ਕਈ ਹੁਣ ਕੁੜੀਆਂ ਕਟਿੰਗ ਕਰਾ ਕੇ ਮੁੰਡਿਆਂ ਵਾਲੇ ਕੱਪੜੇ ਪਾ ਕੇ, ਉਹਨਾਂ ਦਾ ਪ੍ਰੋਪਰ ਪਤਾ ਲੱਗਦਾ ਵੀ ਹਾਂ ਅਸੀਂ ਕੁੜੀਆਂ।
ਹੂੰ। ਹੂੰ।
ਤੇ ਉਹਨਾਂ ਦੇ ਅੱਗੇ ਘਰ ਦੇ ਵੀ ਕਹਿੰਦੇ ਆ ਵੀ ਵਿਆਹ ਤੇਰਾ ਮੁੰਡੇ ਨਾਲ ਹੀ ਕਰਨਾ, ਕੁੜੀ ਨਾਲ ਅਸੀਂ ਕਰਨਾ ਨਹੀਂ।
ਹੂੰ।
ਠੀਕ ਹੈ, ਉਹ ਫੀਲਿੰਗ 'ਚ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਜਦੋਂ ਆਪਾਂ ਨੂੰ ਘਰ ਦੇ ਕਰਨ ਹੀ ਨਹੀਂ ਦਿੰਦੇ, ਜਾਂ ਤਾਂ ਘਰਦਿਆਂ ਨੂੰ ਮਨਾਓ, ਹਨਾ, ਜੇ ਆਪਾਂ ਪ੍ਰੋਪਰ ਇੱਕ ਪਾਸੇ ਹੋ ਜਾਓ, ਜਿਵੇਂ ਹੁਣ ਤੁਹਾਡੇ ਘਰ ਦੇ ਨਹੀਂ ਮੰਨਦੇ ਵੀ ਤੁਸੀਂ ਆਪਣੇ ਆਪ ਨੂੰ ਚੇਂਜ ਕਰੋ ਤੇ ਕੁੜੀਆਂ ਵਾਲੇ ਰੂਪ 'ਚ ਹੀ ਆ ਜਾਓ, ਜੋ ਤੁਹਾਡਾ ਵਿਆਹ ਹੀ ਉਹਨਾਂ ਨਾਲ ਹੋਣਾ।
ਹੂੰ। ਜਾਂ ਪ੍ਰੋਪਰ ਇੱਕ ਪਾਸੇ ਆ ਜਾਓ। ਜਿਵੇਂ ਬਈ ਜਗਦੀਪ, ਤੁਹਾਡਾ ਹੁਣ ਇਸ ਟਾਈਮ ਤੁਹਾਡੀ ਕੋਈ ਗਰਲਫ੍ਰੈਂਡ ਹੈ?
ਹਾਂਜੀ ਬਈ ਹੈਗੀ।
ਤੇ ਤੁਸੀਂ ਮੈਰਿਜ ਜਿਹੜੀ ਕਰਵਾਉਣੀ ਹੈ, ਤੁਹਾਡੀ ਘਰੇ ਗੱਲਬਾਤ ਹੋਈ ਵੀ ਆ ਵੀ ਮੈਂ ਮੈਰਿਜ ਜਿਹੜੀ ਕਰਵਾਉਣੀ ਹੈ, ਵੀ ਕੁੜੀ ਨਾਲ ਮੈਰਿਜ ਕਰਵਾਉਣੀ ਹੈ?
ਹਾਂਜੀ, ਮੈਂ ਆਪਦੀ ਮਤਲਬ ਵੱਡੀ ਸਿਸਟਰ ਨਾਲ ਗੱਲ ਕੀਤੀ ਹੋਈ ਹੈਗੀ, ਤਾਈ ਦੀ ਕੁੜੀ ਨਾਲ।
ਹੂੰ।
ਮੈਂ ਮੇਨ ਤਾਂ ਮਤਲਬ ਜੋ ਕੋਈ ਵੀ ਗੱਲ ਆ, ਮੈਂ ਬਈ ਪਹਿਲਾਂ ਉਹਨਾਂ ਨਾਲ ਸ਼ੇਅਰ ਕਰਦਾ, ਉਹ ਅੱਗੇ ਮਾਂ ਪਿਓ ਨਾਲ ਆਪੇ ਕਰਦੇ, ਕਿਉਂਕਿ ਮੈਂ ਡਾਇਰੈਕਟ ਮਾਂ ਪਿਓ ਨੂੰ ਨਹੀਂ ਗੱਲ ਕਰ ਸਕਦਾ ਥੋੜ੍ਹੀ ਆਪਾਂ ਨੂੰ, ਕਿਉਂਕਿ ਸ਼ਰਮ ਆਉਂਦੀ ਹੈ ਇਹ ਕੰਮ ਕਰਦੇ ਹੋਏ ਨਾ।
ਠੀਕ ਹੈ। ਹਾਂ। ਬਈ ਜਿਵੇਂ ਆਪਣੇ ਦਰਸ਼ਕ ਵੇਖ ਰਹੇ ਆ, ਸਾਰਿਆਂ ਦੇ ਮਨ ਦੇ ਵਿੱਚ ਇੱਕ ਸਵਾਲ ਜ਼ਰੂਰ ਆਊਗਾ ਵੀ ਜਿਹੜਾ ਅਕਸਰ ਆਪਾਂ ਵੀ ਸੋਚਦੇ ਹਾਂ, ਮੇਰੇ ਮਨ ਦੇ ਵਿੱਚ ਵੀ ਆ ਰਿਹਾ ਵੀ ਜੇ ਤੁਸੀਂ ਮੰਨ ਲਓ ਤੁਸੀਂ ਮੈਰਿਜ ਕਰਵਾ ਲਈ ਹੈ ਨਾ, ਉਸ ਤੋਂ ਬਾਅਦ ਤੁਸੀਂ ਪ੍ਰੈਗਨੈਂਸੀ, ਜਿਵੇਂ ਆਪਾਂ ਕਹਿੰਦੇ ਬੱਚਾ ਲੈਣਾ ਨਾ, ਉੱਥੋਂ ਤੱਕ ਤੁਸੀਂ ਆਪਣਾ ਟ੍ਰੀਟਮੈਂਟ ਤੁਹਾਡਾ ਹੋ ਚੁੱਕਿਆ ਜਾਂ ਰਹਿੰਦਾ ਵੀ ਤੁਸੀਂ ਬੱਚਾ ਪੈਦਾ ਕਰ ਸਕਦੇ ਹੋ?
ਹਾਂਜੀ, ਕਰ ਸਕਦੇ, ਪਰ ਉਹ ਨਾ ਉਹ ਜਿਵੇਂ ਤੁਹਾਨੂੰ ਕਿਹਾ ਹੁਣ 30 ਤੋਂ 40% ਮੇਰਾ ਵੀ ਰਹਿ ਗਿਆ ਆ, ਉਸਦੀ ਮੈਡੀਸਨ ਅਲੱਗ ਆ ਹਾਲੇ, ਮਤਲਬ ਘੱਟ ਤੋਂ ਘੱਟ ਸਾਲ ਡੇਢ ਸਾਲ ਲੱਗਣਾ ਹੀ ਪ੍ਰੋਪਰ ਮੈਨੂੰ ਬਣਨ 'ਚ।
ਹੂੰ। ਠੀਕ ਹੈ, ਵੀ 1.5 ਸਾਲ ਦੇ ਵਿੱਚ ਪ੍ਰੋਪਰ ਤੁਸੀਂ ਜਾਣੀ ਕਿ ਬੱਚਾ ਮੁੰਡਾ ਬਣ ਜਾਵੇ,
ਮੁੰਡਾ ਬਣ ਜਾਂਗੇ। ਹਾਂ, ਮੁੰਡਾ ਬਣ ਜਾਂਗੇ, ਉਸ ਤੋਂ ਬਾਅਦ ਡੇਢ ਸਾਲ ਮਤਲਬ 2 ਸਾਲ ਬਾਅਦ ਮੈਂ ਵਿਆਹ ਕਰਾ ਕੇ ਬੱਚਾ ਪੈਦਾ ਕਰ।
ਵੀ ਬੱਚਾ ਪੈਦਾ ਕਰ ਸਕਦੇ ਹੋ।
ਹਾਂਜੀ, ਕਿਉਂਕਿ ਪਤਾ ਕੀ ਹੈ ਜੀ, ਹੁਣ ਸਾਇੰਸ ਬਹੁਤ ਅੱਗੇ ਵੱਧ ਚੁੱਕੀ ਹੈ।
ਇਹ ਬਈ ਹੂੰ।
ਜੇ ਆਪਾਂ ਸੋਚੀਏ ਪਹਿਲਾਂ ਇਹੋ ਜਿਹਾ ਜਮਾ ਕੁਛ ਨਹੀਂ ਹੁੰਦਾ ਸੀ, ਜਿਹੜੀ ਚੀਜ਼ ਬਣ ਗਈ ਉਹੀ ਬਣਨੀ ਆ, ਪਰ ਅੱਜ ਕੱਲ੍ਹ ਸਾਇੰਸ ਬਹੁਤ ਦੂਰ ਤੱਕ ਪਹੁੰਚ ਗਈ ਹੈ ਜੀ।
ਹੂੰ। ਹੂੰ। ਪਰ ਬਈ ਇੱਕ ਗੱਲ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਜਿਵੇਂ ਅਕਸਰ ਲੋਕ ਕਹਿ ਵੀ ਦਿੰਦੇ ਆ ਜਾਂ ਬਹੁਤ ਵਿਦਵਾਨ ਹੁੰਦੇ ਜਿਹੜੇ ਫੇਸਬੁੱਕ ਤੇ ਜਾਂ YouTube ਤੇ ਕਹਿੰਦੇ ਆ ਵੀ ਇਹ ਜਿਹੜਾ ਕੁਛ ਇਹ ਕੁਦਰਤ ਨਾਲ ਛੇੜਛਾੜ ਹੋ ਰਹੀ ਹੈ, ਬਈ ਇੱਕ ਕੁਦਰਤ ਨੇ ਜਿਹੜਾ ਆਪਾਂ ਨੂੰ ਰੂਪ ਦੇ ਵਿੱਚ ਜਨਮ ਦੇਤਾ, ਮੁੰਡੇ ਦੇ ਰੂਪ 'ਚ ਦੇਤਾ ਜਾਂ ਕੁੜੀ ਦੇ ਰੂਪ ਦੇ ਵਿੱਚ ਦੇਤਾ, ਹਨਾ, ਵੀ ਆਪਾਂ ਖਿਲਵਾੜ ਕੁਦਰਤ ਨਾਲ ਕਿਉਂ ਕਰ ਰਹੇ ਹਾਂ?
ਹਾਂਜੀ।
ਇਹ ਤੁਹਾਨੂੰ ਕਿਵੇਂ, ਇਹਨੂੰ ਤੁਸੀਂ ਕੀ ਸਮਝਦੇ ਹੋ ਵੀ ਲੋਕ ਕਹਿੰਦੇ ਆ ਵੀ ਇਹ ਕੁਦਰਤ ਨਾਲ ਖਿਲਵਾੜ ਆ, ਜੇ ਤੁਹਾਨੂੰ ਕੁੜੀ ਦੀ ਸ਼ੇਪ ਵਿੱਚ ਵਾਹਿਗੁਰੂ ਨੇ ਜਨਮ ਦਿੱਤਾ, ਤੁਸੀਂ ਕੁੜੀ ਬਣ ਕੇ ਹੀ ਰਹੋ, ਤੁਸੀਂ ਕਿਉਂ ਕੁਦਰਤ ਨਾਲ ਛੇੜਛਾੜ ਕਰ ਰਹੇ ਹੋ?
ਮਤਲਬ ਇਹ ਨਹੀਂ ਹੈਗਾ ਜੀ ਆਪਾਂ ਕੁਦਰਤ ਨਾਲ ਛੇੜਛਾੜ ਕਰ ਰਹੇ ਹਾਂ, ਕਿਉਂਕਿ ਬੰਦੇ ਦੀ ਫੀਲਿੰਗ ਵੀ ਅਲੱਗ ਹੁੰਦੀ ਹੈ ਹਨਾ।
ਹੂੰ।
ਹੁਣ ਜਿਵੇਂ ਮੇਰੇ ਮੰਮੀ ਡੈਡੀ ਹੈ ਨਹੀਂ, ਭੈਣ ਭਰਾ ਹੈ ਨਹੀਂ।
ਹੂੰ।
ਹੁਣ ਜਦ ਠੀਕ ਆ ਮੈਂ ਕੁੜੀ ਬਣ ਕੇ ਰਹਿੰਦਾ ਤੇ ਮੇਰਾ ਵਿਆਹ ਕਿਤੇ ਹੋਰ ਹੋ ਜਾਂਦਾ ਹਨਾ, ਚਲੋ ਉੱਥੇ ਉਹ ਅਲੱਗ, ਮੇਰੇ ਮਾਂ ਪਿਓ ਦੀ ਤਾਂ ਉਹ ਖਤਮ ਹੋ ਗਿਆ ਨਾ ਸਾਰਾ, ਕਿਉਂਕਿ ਜੇ ਭਰਾ ਹੁੰਦਾ ਤਾਂ ਆਪੇ ਫੈਮਿਲੀ ਅੱਗੇ ਵੱਧਦੀ।
ਹੂੰ। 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 ਹੂੰ।
ਮੈਂ ਇਸ ਚੀਜ਼ ਨੂੰ ਜ਼ਿਆਦਾ ਪਹਿਲਾਂ ਫੋਕਸ ਕੀਤਾ ਵੀ ਹਾਂ ਮੇਰਾ ਭਰਾ ਹੈ ਨਹੀਂ ਤੇ ਮੈਂ ਆਪਦੀ ਫੈਮਿਲੀ ਅੱਗੇ ਵਧਾਉਣੀ, ਮਤਲਬ ਪਿਓ ਨੂੰ ਉੱਥੇ ਖੜਾ ਕੇ ਕਹਿਣਾ ਵੀ ਹਾਂ ਵੀ ਇਹ ਸਾਡੀ ਫੈਮਿਲੀ ਹੈਗੀ ਆ।
ਮਤਲਬ ਕਿ ਕਹਿਣ ਦਾ ਭਾਵ ਵੀ ਮਤਲਬ ਜੇ ਤੁਸੀਂ ਕੁੜੀ ਬਣ ਕੇ ਤੁਹਾਡਾ ਮੈਰਿਜ ਹੋ ਜਾਂਦੀ ਤਾਂ ਤੁਸੀਂ ਕੋਈ ਪ੍ਰੈਗਨੈਂਸੀ ਜਾਂ ਉਹ ਤੁਹਾਡੇ ਵਿੱਚ ਹਾਰਮੋਨ ਨਹੀਂ ਸੀਗੇ, ਤੁਸੀਂ ਨਹੀਂ ਕਰ ਸਕਦੇ ਸੀ।
ਹੂੰ। ਨਹੀਂ, ਉਹਦਾ ਮਤਲਬ ਨਹੀਂ ਹੈ, ਕਿਉਂਕਿ ਮੈਂ ਇਹ ਚਾਹੁੰਦਾ ਵੀ ਹਾਂ ਮੇਰੇ ਮਾਂ ਪਿਓ ਦਾ ਵੀ ਜਿੱਥੇ ਮੇਰਾ ਮਾਂ ਪਿਓ ਰਹਿੰਦਾ ਸੀ ਵੀ ਮੈਂ ਉਵੇਂ ਮੁੰਡਾ ਬਣ ਕੇ ਫੈਮਿਲੀ ਅੱਗੇ ਵਧਾਵਾਂ।
ਹੂੰ। ਠੀਕ ਹੈ।
ਮੇਰਾ ਇਹ ਨਹੀਂ ਸੀ ਕਿ ਮੈਂ ਕੁੜੀ ਬਣ ਕੇ ਗਾਂਹ ਦੂਜੇ ਦੇ ਘਰੇ ਜਾਵਾਂ ਹਨਾ, ਵੀ ਆਪਣਾ ਪਰਿਵਾਰ, ਉਹ ਮੇਰੀ ਫੀਲਿੰਗ ਜਮਾਂ ਨਹੀਂ ਸੀ, ਨਾ ਮੈਨੂੰ ਵਧੀਆ ਲੱਗਦਾ ਇਹ ਚੀਜ਼।
ਵੀ ਆਪਣਾ ਪਰਿਵਾਰ। ਠੀਕ ਹੈ।
ਤੇ ਜ਼ਿਆਦਾਤਰ ਤਾਂ ਮੈਨੂੰ ਇਹ ਸੀ ਮੈਂ ਆਪਦੇ ਪਿਓ ਦੀ ਫੈਮਿਲੀ ਅੱਗੇ ਵਧਾਵਾਂ।
ਇੱਕ ਲਾਸਟ ਸਵਾਲ ਜਗਦੀਪ ਤੁਹਾਨੂੰ ਕਰਨਾ, ਕਿਉਂਕਿ ਅਕਸਰ ਹੀ ਲੋਕ ਜਿਵੇਂ ਮੰਨ ਲਓ ਤੁਸੀਂ 25 ਸਾਲ ਤੁਹਾਡੀ ਉਮਰ ਹੋ ਗਈ ਹੈ ਨਾ, ਕਦੇ ਅੱਜ ਤੱਕ ਤੁਹਾਡੇ ਵਿੱਚ ਫੀਲਿੰਗ ਉੱਦਾਂ ਜਿਵੇਂ ਮੰਨ ਲਾ ਕੁੜੀ ਮੁੰਡੇ ਆਪਸ ਵਿੱਚ ਮਿਲਦੇ ਆ ਨਾ, ਫਿਜ਼ੀਕਲ ਹੁੰਦੇ ਆ ਨਾ, ਤੁਹਾਨੂੰ ਕਦੇ ਫੀਲਿੰਗ ਨਹੀਂ ਆਈ? ਤੁਸੀਂ ਫਿਜ਼ੀਕਲ ਅੱਜ ਤੱਕ ਕਿਤੇ ਹੋਏ ਆ ਕਦੇ ਜਾਂ ਨਹੀਂ?
ਨਹੀਂ ਵੀਰੇ, ਅੱਜ ਤੱਕ ਮੈਨੂੰ ਕੋਈ ਫੀਲਿੰਗ ਹੀ ਨਹੀਂ ਆਈ, ਕਿਉਂਕਿ ਜਦੋਂ ਮੈਂ ਸ਼ੁਰੂ 'ਚ ਰਹਿੰਦਾ ਸੀ, ਮੁੰਡਿਆਂ ਨਾਲ ਜ਼ਿਆਦਾ ਰਹਿੰਦਾ ਸੀ, ਮੁੰਡੇ ਮੈਨੂੰ ਕੁਛ ਵੀ ਕਹਿੰਦੇ ਸੀ ਨਾ, ਪਰ ਉਹਨਾਂ ਨੂੰ ਵੀ ਇਹ ਚੀਜ਼ ਪਹਿਲਾਂ ਪਤਾ ਸੀ ਕਿ ਕੋਈ ਇੱਕ ਕਹਿੰਦਾ ਨਾ, ਚਾਰ ਇੱਕ ਮੇਰੇ ਵੱਲ ਹੁੰਦੇ ਸੀ, ਇੱਕ ਜੇ ਕਹਿ ਦਿੰਦਾ ਉਹਨਾਂ ਨੂੰ ਸਮਝਾਉਂਦੇ ਹੁੰਦੇ ਸੀ ਵੀ ਇਹਦੀ ਨਹੀਂ ਫੀਲਿੰਗ ਹੈਗੀ, ਵੀ ਆਪਾਂ ਇਹਨਾਂ ਨੂੰ ਭਰਾਵਾਂ ਵਾਂਗੂ ਰਹਿਣਾ।
ਮਤਲਬ ਕਿ ਜੇ ਤੁਸੀਂ ਕੁੜੀ ਸੀ ਉਦੋਂ ਪਹਿਲਾਂ ਹਨਾ, 25 ਸਾਲ ਤੋਂ ਵੀ 20 18 20 ਸਾਲ ਦੀ ਉਮਰ ਦੇ ਵਿੱਚ ਲਾ ਲਓ, ਵੀ ਤੁਹਾਡੇ ਵਿੱਚ ਕਦੇ ਫੀਲਿੰਗ ਨਹੀਂ ਆਈ ਵੀ ਅਸੀਂ ਮੈਂ ਕਿਸੇ ਮੁੰਡੇ ਨਾਲ ਫਿਜ਼ੀਕਲ ਹੋਵਾਂ ਜਾਂ ਕਿਵੇਂ, ਉਹ ਫੀਲਿੰਗ ਨਹੀਂ ਸੀ?
ਨਹੀਂ ਵੀਰੇ, ਅੱਜ ਤੱਕ ਮੈਨੂੰ ਕੋਈ ਫੀਲਿੰਗ ਨਹੀਂ ਆਈ, ਕਿਉਂਕਿ ਸ਼ੁਰੂ ਤੋਂ ਮੈਨੂੰ ਇੱਦਾਂ ਸੀ ਨਾ, ਮੈਂ ਬੋਆਏਜ਼ ਵਾਂਗੂ ਰਵਾਂ, ਮੈਂ ਇੱਦਾਂ ਹੀ ਰਹਿਣਾ ਗਾ।
ਠੀਕ ਆ, ਇਸ ਟਾਈਮ ਤੇ ਤੁਸੀਂ ਠੀਕ ਹੈ।
ਕਈ ਮੈਨੂੰ ਕਹਿੰਦੇ ਵੀ ਸੀ ਵੀ ਹਾਂ ਇਹ ਐਵੇਂ ਤੁਰੀ ਫਿਰਦੀ ਹੈ, ਕਿਉਂਕਿ ਲੋਕਾਂ ਦਾ ਕਹਿਣਾ ਸੀ ਫਿਰਦੀ ਆ, ਤੇ ਮੈਨੂੰ ਪਤਾ ਮੈਂ ਕੀ ਆ ਹਨਾ।
ਹੂੰ।
ਆਪਾਂ ਜੇ ਮੈਨੂੰ ਇਹ ਨਹੀਂ ਹੈਗਾ ਗਾ, ਚਲੋ ਠੀਕ ਹੈ ਮੈਂ ਇੱਥੇ ਬੋਲ ਰਿਹਾ, ਮੈਨੂੰ ਇਹ ਨਹੀਂ ਹੈਗਾ, ਜੋ ਮੇਰੇ ਅੰਦਰ ਦੀ ਫੀਲਿੰਗ ਆ ਮੈਂ ਹਰ ਇੱਕ ਨਾਲ ਸ਼ੇਅਰ ਕਰਾਂ, ਕਿਉਂਕਿ ਆਪਾਂ ਹੁਣ ਬਹੁਤ ਕੁਛ ਕਹਿੰਦੇ ਲੋਕ, ਹੁਣ ਆਪਾਂ ਉਹਨਾਂ ਨੂੰ ਇਕੱਲੇ ਇਕੱਲੇ ਕੋਲ ਜਾ ਕੇ ਕੁਛ ਵੀ ਸਮਝਾ ਨਹੀਂ ਸਕਦੇ, ਇਹ ਤਾਂ ਤੁਹਾਨੂੰ ਵੀ ਪਤਾ, ਇੱਕ ਨੂੰ ਸਮਝਾ ਦਾਂਗੇ, ਦੋ ਨੂੰ ਸਮਝਾ ਦਾਂਗੇ, ਕਿੰਨੇ ਕੁ ਨੂੰ ਸਮਝਾਉਂਦਾ ਫਿਰਾਂਗੇ ਆਪਾਂ ਆਪਣੇ ਬਾਰੇ।
ਹੂੰ। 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 ਮਤਲਬ ਇਸ ਟਾਈਮ ਤੁਸੀਂ ਫੁੱਲ ਕੰਫਰਟੇਬਲ ਹੋ, ਤੁਸੀਂ ਮੁੰਡਿਆਂ ਦੇ ਵਿੱਚ ਰਹਿ ਕੇ ਸਹੀ ਹੋ।
ਸਹੀ ਹੈ, ਜਮਾਂ ਸਹੀ ਹੈ। ਹੁਣ ਕੋਈ ਮੈਂ ਆਪਦੇ ਦੋਸਤ ਨਾਲ ਕਿਤੇ ਵੀ ਚੱਲ ਜਾਂ, ਜਿਵੇਂ ਇੱਥੇ ਬਾਈ ਰੋਨੀ ਆ ਹਨਾ, ਸੁੱਖੀ ਆ, ਕੋਈ ਵੀ ਆ, ਇਹਨਾਂ ਨਾਲ ਮੈਂ ਕਿਸੇ ਨਾਲ ਵੀ ਚੱਲ ਜਾਂ ਤੇ ਲੋਕ ਮੈਨੂੰ ਇਹਨਾਂ ਦੇ ਘਰ ਦੇ ਚਲੋ ਠੀਕ ਹੈ, ਜਾਣ ਪਛਾਣ ਹੈਗੀ ਆ ਸਾਡੀ, ਰਿਸ਼ਤੇਦਾਰੀ 'ਚ ਜਾ ਵੜਾਂ, ਰਿਸ਼ਤੇਦਾਰ ਬੁੜੀਆਂ ਕੋਲ ਜਾ ਵੜਾਂ, ਮੈਂ ਸਤਿ ਸ਼੍ਰੀ ਅਕਾਲ ਬੁਲਾ ਦਾਂ, ਬੰਦਿਆਂ ਕੋਲ ਜਾ ਵੜਾਂ, ਹੈਲੋ ਮਿਲਾ ਲਾਂ, ਕੋਈ ਬੰਦਾ ਨਹੀਂ ਕਹਿੰਦਾ ਵੀ ਕਿਸੇ ਨੂੰ ਨਹੀਂ ਪਤਾ ਲੱਗਦਾ।
ਤੇ ਹੂੰ। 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 ਨਵਾਂ ਬੰਦਾ ਜਾਣੀ ਕਿ ਹਾਂ, ਨਵਾਂ ਬੰਦਾ ਤੁਹਾਨੂੰ ਜੱਜ ਨਹੀਂ ਕਰ ਸਕਦਾ। ਵੀ ਕਿਸੇ ਨੂੰ ਪਤਾ ਨਹੀਂ ਲੱਗਦਾ। ਬਈ ਲਾਸਟ ਦੇ ਉੱਤੇ ਜਾਂਦੇ ਜਾਂਦੇ ਤੁਸੀਂ ਜਿਹੜੇ ਮੰਨ ਲਾ ਮੁੰਡੇ ਆ ਉਹ ਕੁੜੀਆਂ ਵਾਲੇ ਟਰੀਟ ਕਰ ਰਹੇ ਆ ਇੰਸਟਾਗ੍ਰਾਮ ਤੇ, ਜਾਂ ਕੋਈ ਵੀ ਜੇ ਕੋਈ ਕਿਸੇ ਦੇ ਵਿੱਚ ਫੀਲਿੰਗ ਹੈਗੀ ਆ ਪਰ ਉਹ ਘਰਦਿਆਂ ਤੋਂ ਡਰ ਕੇ ਦਬਾਈ ਬੈਠੇ ਆ ਨਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਬਈ ਲਾਸਟ ਤੇ ਜੇ ਕਿਸੇ ਵਿੱਚ ਕੋਈ ਤੁਹਾਡੇ ਵਾਂਗੂ ਫੀਲਿੰਗ ਹੈਗੀ ਆ, ਕੀ ਉਹਨਾਂ ਨੂੰ ਸੁਨੇਹਾ ਦੇਣਾ ਚਾਹੋਗੇ?
ਮੇਨ ਤਾਂ ਇਹ ਹੈ ਬਈ ਜੇ ਤੁਹਾਡੇ ਅੰਦਰ ਪ੍ਰੋਪਰ ਫੀਲਿੰਗ ਆ, ਜੇ ਤੁਹਾਡਾ ਪ੍ਰੋਪਰ ਮਨ ਕਰਦਾ ਵੀ ਹਾਂ ਮੈਂ ਮੁੰਡਾ ਬਣਨਾ ਹੀ ਬਣਨਾ ਜਾਂ ਕੁੜੀ ਬਣਨਾ ਹੀ ਬਣਨਾ, ਤੇ ਜੇ ਤੁਹਾਡੇ ਘਰ ਦੇ ਨਹੀਂ ਮੰਨਦੇ ਵੀ ਆਪਾਂ ਇੱਕ ਟਾਈਮ ਇਹੋ ਜਿਹਾ ਹੁੰਦਾ ਨਾ ਘਰ ਦੇ ਮੰਨ ਵੀ ਜਾਂਦੇ ਹੁੰਦੇ ਆ।
ਹੂੰ। ਜਾਂ ਕੁੜੀ ਬਣਨਾ। ਹਾਂ। ਹੂੰ।
ਇਹ ਨਹੀਂ ਹੈਗਾ ਵੀ ਜੇ ਆਪਾਂ ਘਰਦੇ ਨੇ ਇੱਕ ਵਾਰੀ ਮਨਾ ਕਰਤਾ ਤਾਂ ਜਮਾਂ ਨਹੀਂ, ਆਪਾਂ ਉਹਨਾਂ ਨੂੰ ਮਨਾਉਣ ਦਾ ਕੋਈ ਢੰਗ ਹੁੰਦਾ ਹਨਾ, ਘਰਦਿਆਂ ਨੂੰ ਮਨਾਓ, ਘਰਦੇ ਮੰਨ ਵੀ ਜਾਂਦੇ ਨੇ, ਜ਼ਰੂਰੀ ਨਹੀਂ ਹੁੰਦਾ ਵੀ ਆਪਣੇ ਘਰ ਦੇ ਨਹੀਂ ਮੰਨਣੇ, ਤੇ ਉਹਨਾਂ ਨੂੰ ਮਨਾਓ ਜੇ ਤੁਸੀਂ ਪ੍ਰੋਪਰ ਕੁੜੀ ਬਣਨਾ।
ਹੂੰ। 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 ਹੂੰ।
ਜੇ ਤੁਸੀਂ ਨਹੀਂ ਬਣਨਾ, ਸਿਰਫ ਇੰਸਟਾਗ੍ਰਾਮ 'ਤੇ ਹੋ, ਫਿਰ ਥੋੜ੍ਹਾ ਤੁਸੀਂ ਆਪਣੇ ਆਪ ਨੂੰ ਨਾ ਚੇਂਜ ਕਰੋ, ਕਿਉਂਕਿ ਤੁਹਾਨੂੰ ਦੇਖ ਕੇ ਸਾਰੀ ਦੁਨੀਆ, ਹੁਣ ਨਿੱਕੇ ਨਿੱਕੇ ਜਵਾਕ ਦੇਖੋ, ਬੱਚਿਆਂ ਕੋਲ ਫੋਨ ਹੁੰਦੇ ਆ, ਹੁਣ ਉਹ 'ਚ ਤੁਸੀਂ ਦੇਖੋ ਇੱਕ ਪਤਾ ਨਹੀਂ ਕਿਹੜੀ ਆਈਡੀ ਆ, ਉਸ 'ਚ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਜਾਂਦੀਆਂ ਨੇ, ਹੁਣ ਉਸ 'ਚ ਬੁੜੀਆਂ ਵੀ ਦੇਖਦੀਆਂ ਨੇ, ਬੰਦੇ ਵੀ ਦੇਖਦੇ ਨੇ, ਕੁੜੀਆਂ ਵੀ ਦੇਖਦੀਆਂ ਨੇ ਤੇ ਬੱਚੇ ਵੀ ਦੇਖਦੇ ਆ, ਹੁਣ ਉਹਨਾਂ 'ਤੇ ਕੀ ਅਸਰ ਪਊਗਾ?
ਹੂੰ। ਹੂੰ। ਚੇਂਜ ਕਰੋ। ਹੂੰ। ਬੱਚਿਆਂ ਕੋਲੇ ਫੋਨ ਹੁੰਦੇ ਆ ਅਕਸਰ। ਹੂੰ। ਅੱਛਾ। ਹੂੰ। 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 ਜਾਣੀ ਕਿ ਉਹਨਾਂ ਪਰਿਵਾਰ ਖਰਾਬ ਹੋ ਰਿਹਾ ਹੈ।
ਪਰਿਵਾਰ ਖਰਾਬ ਵੀ ਹੋ ਰਿਹਾ, ਬਾਕੀ ਬਈ ਉਹਨਾਂ ਨੂੰ ਆਪ ਨੂੰ ਪਤਾ ਲੱਗਣਾ ਚਾਹੀਦਾ, ਉਹਨਾਂ ਦੇ ਘਰੇ ਵੀ ਮਾਵਾਂ ਭੈਣਾਂ ਹੋਣਗੀਆਂ ਹਨਾ, ਉਹ ਵੀ ਸੁਣਦੀਆਂ ਹੋਣਗੀਆਂ ਵੀ ਸਾਡਾ ਮੁੰਡਾ ਕੀ ਕਹਿ ਰਿਹਾ ਜਾਂ ਸਾਡੀ ਕੁੜੀ ਆਹ ਗੰਦੀਆਂ ਗਾਲਾਂ ਕਿਉਂ ਕੱਢ ਰਹੀ ਹੈ।
ਹੂੰ। ਹੂੰ। ਧੰਨਵਾਦ ਬਈ ਜਗਦੀਪ ਟਾਈਮ ਦੇਣ ਲਈ।
ਓਕੇ ਬਈ, thank you ਯਾਰ।
Thank you ਬਈ। ਸੋ ਬਈ ਦਰਸ਼ਕੋ, ਇਹ ਤੁਹਾਨੂੰ ਦੱਸਣਾ ਚਾਹੁੰਦੇ ਬਈ ਜਗਦੀਪ ਆ ਜਿਵੇਂ ਕੁੜੀ ਤੋਂ ਇਹ ਮੁੰਡਾ ਬਣੇ ਆ, ਤੇ ਜਿਵੇਂ ਮਤਲਬ ਕਿਸੇ ਵਿੱਚ ਵੀ ਕੋਈ ਹਾਰਮੋਨ ਹੁੰਦੇ ਆ ਹਨਾ, ਆਪਣੇ ਵਿੱਚ ਫੀਲਿੰਗ ਹੁੰਦੀ ਹੈ, ਇਹਨਾਂ ਵਿੱਚ ਫੀਲਿੰਗ ਸੀਗੀ, ਕੁੜੀਆਂ ਵੱਲ ਇੰਟਰਸਟ ਸੀ ਇਹਨਾਂ ਦਾ, ਜਾਣੀ ਕਿ ਕੁੜੀ ਬਣਨ ਮੁੰਡਿਆਂ ਵਾਲੇ ਪਾਸੇ ਨਹੀਂ ਸੀ। ਜਾਣੀ ਕਿ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਆਪਾਂ ਕੁੜੀ ਨਾਲ ਗਰਲਫ੍ਰੈਂਡ ਜਾਂ ਬੁਆਏਫ੍ਰੈਂਡ ਬਣਨਾ, ਇਹਨਾਂ ਦੇ ਵਿੱਚ ਫੀਲਿੰਗ ਸੀਗੀ ਮੈਂ ਗਰਲਫ੍ਰੈਂਡ ਬਣਾਉਣੀ ਹੈ, ਮੁੰਡਾ ਬਣਨਾ। ਜੇ ਦਰਸ਼ਕੋ ਕਿਸੇ ਵੀ ਕੋਈ ਵੀਡੀਓ ਸ਼ੇਅਰ ਕਰਦੇ ਹੋ ਆਪਣੀ, ਕਿਸੇ ਕੋਲੇ ਕੋਈ ਆਪਣੇ ਮਨ ਦੀਆਂ ਗੱਲਾਂ ਸਾਂਝੇ ਆਪਦੇ ਮਨ ਦੇ ਵਿੱਚ ਨਾ ਰੱਖੋ। ਜੇ ਤੁਹਾਡੇ ਵਿੱਚ ਹਾਰਮੋਨ ਚੇਂਜ ਹੁੰਦੇ ਆ ਨਾ, ਆਪਣੇ ਘਰਦਿਆਂ ਨਾਲ ਗੱਲ ਸ਼ੇਅਰ ਕਰੋ ਜ਼ਰੂਰ, ਘਰ ਦੇ ਜ਼ਰੂਰ ਮੰਨਣਗੇ। ਤੇ ਤੁਸੀਂ ਜੇ ਮੰਨ ਲਓ ਤੁਸੀਂ ਤੁਹਾਡੇ ਵਿੱਚ ਕੁੜੀਆਂ ਵਾਲੇ ਹਾਰਮੋਨ ਹੈਗੇ ਤਾਂ ਆਪਦਾ ਟਰਾਂਸਪਲਾਂਟ ਬਾਈ ਕਿੰਨਾ ਖਰਚਾ ਆ ਜਾਂਦਾ ਇੱਥੇ?
ਮੇਨ ਬਈ ਮੇਰਾ ਹੁਣ ਤੱਕ 1.5 ਲੱਖ ਆ ਗਿਆ ਹੈ, ਲੱਖ ਕੁ ਹੋਰ।
ਠੀਕ, ਮਤਲਬ
2.5 ਤੋਂ 3 ਲੱਖ।
ਮਤਲਬ 2.5 ਤੋਂ 3 ਲੱਖ ਦਾ ਖਰਚਾ ਕਰਕੇ ਆਪਣਾ ਪ੍ਰੋਪਰ ਆਪਣੇ ਆਪ ਨੂੰ ਚੇਂਜ ਕਰ ਲਓ, ਅੱਧ ਵਿਚਾਲੇ ਜੇ ਨਾ ਰਹੋ, ਜਿਹਨੂੰ ਲੋਕ ਗਾਲਾਂ ਵੀ ਕੱਢੀ ਜਾਂਦੇ ਆ, ਤੁਸੀਂ ਅੱਧ ਵਿਚਾਲੇ ਆਪਣੀ ਪੀੜ੍ਹੀ ਵੀ ਖਰਾਬ ਹੋ ਰਹੀ ਹੈ, ਠੀਕ ਹੈ। ਤੇ ਸੋ ਸਾਡੀ ਵੀਡੀਓ ਜੇ ਚੰਗੀ ਲੱਗੀ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।